ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ ਤੁਹਾਡੇ ਸਾਰਿਆਂ ਦਾ? I hope ਤੁਸੀਂ ਸਾਰੇ ਵਧੀਆ ਹੋਵੋਗੇ। ਸੋ ਲਓ ਜੀ, ਅੱਜ ਆਪਾਂ ਪਹੁੰਚੇ ਸੀਗੇ ਪਿੰਡ ਬਡਰੁੱਖਾਂ ਦੇ ਵਿੱਚ, ਬੋਰ ਦੇ ਵਿੱਚ ਮਾਰਨ ਜੀ ਕੈਮਰਾ।
ਕੀ ਨਾਮ ਬਾਈ ਦਾ?
ਤੇ ਬੋਰ ਦੇ ਪਹਿਲਾਂ ਤੁਹਾਨੂੰ ਬੋਰ ਦਿਖਾ ਦਿੰਦਾ ਤੇ ਨਾਲ ਦੀ ਨਾਲ ਤੁਹਾਨੂੰ ਬੋਰ ਦੀ ਪ੍ਰੋਬਲਮ ਦੱਸ ਦਿੰਦੇ ਆ।
ਬਾਈ, ਕੀ ਨਾਮ ਹੈ ਤੇਰਾ?
ਇਹ ਬੋਰ ਰੇਤਾ ਮਾਰਦਾ ਗਾ ਜੀ। ਤੁਹਾਨੂੰ ਬੋਰ ਦਿਖਾ ਦਿੰਦੇ ਪਹਿਲਾਂ।
ਕੀ ਨਾਮ ਤੇ ਬਣਾਇਆ?
ਆ ਰਹੀ ਬੋਰ।
ਦੋ ਚੈਨਲ
ਤੇ ਆਜੋ, ਤੁਹਾਨੂੰ ਐਲਸੀਡੀ ਤੇ ਚੈੱਕ ਕਰਵਾ ਦਿੰਦੇ ਹੈਗੇ ਵੀ ਕੀ ਪ੍ਰੋਬਲਮ ਹੈ ਬੋਰ ਦੇ ਵਿੱਚ।
ਜਸਵਿੰਦਰ ਸਿੰਘ।
ਹੂੰ ਉਹਨਾਂ ਨਾਲ ਕੀ ਰਿਸ਼ਤੇਦਾਰੀ ਬਈ ਤੇਰੀ?
ਹੂੰ। ਭੂਆ ਮੇਰੀ ਉੱਥੇ ਸਕੀ, ਮੇਰਾ ਫੁੱਫੜ ਦਾ ਹੈਗਾ ਤੇ ਜਿਹੜਾ ਮਰ ਗਿਆ ਉਹ ਸਤਿਗੁਰ।
ਅੱਛਾ। ਸਤਿਗੁਰ। ਆਪਣਾ ਘਰ ਮਗਰਲੇ ਪਾਸੇ ਤਾਂ ਹੈਗਾ ਬਾਈ, ਉਹ ਜਾਂ ਜਲੀ ਕੋਠੀ ਹੈਗੀ ਨਾਲ ਹੀ।
ਮੈਂ ਸਾਰਿਆਂ ਨੂੰ ਜਾਣਦਾ ਉੱਥੇ ਨਮੋਲਦਿਆਂ ਨੂੰ, ਮੈਂ ਭੁੱਲਿਆ, ਮੈਂ ਰਹਿ ਕੇ ਆਇਆ ਉੱਥੇ ਬਹੁਤ ਟਾਈਮ।
ਛੋ ਬਸ ਤੁਹਾਡੇ ਘਰ ਦੇ ਮ- ਉਹਦੇ ਮਗਰਲੇ ਪਾਸੇ।
ਜਿਹੜਾ ਪ੍ਰੇਮ ਹੈ, ਮਿੱਠੂ ਆ ਲਗਾਉ ਬਣਾਉਂਦੇ ਹੁੰਦੇ ਨੇਕੇ ਹੋਰੀ, ਤੇ ਗੋਪਾਲ ਦੇਵ ਕੇ ਹੋ ਗਏ, ਨੀਟੂ ਹੋਰੀ ਹੋ ਗਏ ਉਧਰ, ਸਾਰਿਆਂ ਨੂੰ ਜਾਣਦਾ ਮੈਂ, ਗੋਪਾਲ ਨੂੰ, ਰਾਮਕਲੀ ਨੂੰ।
ਹੂੰ। ਠੀਕ, ਸਰਪੰਚ ਨੂੰ।
ਇਹਨੂੰ ਤਾਂ ਮੈਂ ਦੇਖਿਆ ਵੀ ਆ ਉੱਥੇ, ਇਹਨੂੰ ਤਾਂ ਦੇਖਿਆ ਮੈਂ ਉੱਥੇ ਮੇਲੇ ਮੂਲੇ ਨੂੰ ਜਾਂਦੇ ਰਹਿਣਾ ਤੁਹਾਡੇ ਪਿੰਡ।
ਹਾਂ, ਇਹਦਾ ਉੱਥੇ ਹੀ ਆ, ਉੱਥੋਂ ਦੀ ਲੰਘਦੇ ਤੁਸੀਂ।
ਹਾਂ।
ਆਪਣੇ ਬਾਰ ਮੂਰ ਵੀ ਲੰਘਦੇ ਉੱਥੇ ਜਿਹੜਾ ਉਹ ਜਿਹੜਾ ਉੱਥੇ ਚ ਰਸਤਾ ਜਿਹਾ ਥੋੜ੍ਹਾ ਜਿਹਾ, ਉਹੀ ਆਪਣਾ ਘਰ, ਮਸ਼ੀਨਾਂ ਜਿਹੀਆਂ ਖੜੀਆਂ ਹੁੰਦੀਆਂ ਨੇ।
ਹਾਂ ਹਾਂ, ਉਹ ਗਲੀ ਦੇ ਵਿੱਚ ਦੀ ਬਾਹਰ। ਆਹੋ ਆਹੋ। ਹਾਂ, ਮਸ਼ੀਨਾਂ ਜਿਵੇਂ ਖੜੀਆਂ ਹੁੰਦੀਆਂ ਉੱਥੇ।
ਰੇਤਾ ਕਿੰਨੇ ਟਾਈਮ ਬਾਅਦ ਝੱਕਦਾ ਬਈ ਇਹ?
ਇਹ ਯਾਰ ਪਹਿਲਾਂ ਚੱਲਦਾ ਸੀ ਸਹੀ, ਅਸੀਂ ਮੋਟਰ ਤੇ ਲਵਾ ਤੇ ਬੁਸਾ ਤੇ ਦੋ ਪਾ ਤੇ ਟੋਟੇ।
ਠੀਕ ਹੈ ਜੀ। ਠੀਕ ਹੈ। ਹੂੰ।
ਉਦੋਂ ਬਾਅਦ ਤਾਂ ਇਹਨੇ ਨੇਰੀ ਠਾਤੀਆਂ ਭੈਣ ਚੋਦ ਨੇ, ਛੇ ਸੱਤ ਬ- ਇਹ ਕੱਢਤੀਆਂ ਹੋਣਗੀਆਂ ਟਰਾਲੀਆਂ। ਫਿਰ ਇਹ ਹੁਣ ਸਾਫ਼ ਹੋ ਗਿਆ ਸੀ ਵਿੱਚ ਦੀ ਕਣਕਾਂ ਨੂੰ ਜਦ ਪਹਿਲਾਂ ਪਾਣੀ ਲਾਇਆ।
ਅੱਛਾ। ਹੂੰ। ਹੂੰ। ਠੀਕ ਹੈ।
ਉਦੋਂ ਬਾਅਦ ਜਦ ਦੂਜਾ ਲੱਗੇ ਲਾਉਣ, ਫਿਰ ਫਿਰ ਚੱਕ ਲਿਆ, ਫਿਰ ਚੱਕ ਲੈਂਦਾ, ਬਹੁਤ ਚਿਰ ਕੱਢੀ ਜਾਂਦਾ, ਫਿਰ ਦੋ ਸਮਝ ਇੱਕ ਦਿਨ ਦੋ ਦਿਨਾਂ ਬਾਅਦ ਸਾਫ਼ ਹੁੰਦਾ ਇਹ। ਜਿਵੇਂ ਹੁਣ ਮਹੀਨੇ ਬਾਅਦ ਚਲਾਉਣੇ ਆ, ਇਹਦਾ ਲਗਾਤਾਰ ਚਲਾਈ ਜਾ ਫਿਰ ਤਾਂ ਰਹਿੰਦਾ ਸਾਫ਼।
ਠੀਕ। ਹੂੰ।
ਜਿਵੇਂ ਹੁਣ ਆਪਾਂ ਖੜੇ ਤੋਂ ਬਾਅਦ ਚਲਾਉਣੇ ਆ, ਫਿਰ ਬਾਹਲਾ ਕੱਢਦਾ।
ਕੋਈ ਨਾ, ਕਰ ਦਾਂਗੇ।
ਹੁਣ ਜਿਹੜੇ ਬੰ- ਮਿਸਤਰੀ ਨੇ ਤੈਨੂੰ ਫੋਨ ਕਰਿਆ ਸਾਡੇ ਪਿੰਡ ਵਾਲੇ ਨੇ।
ਗੁਰਤੇਜ ਨੇ।
ਹਾਂ, ਉਹ ਤਾਂ ਪਤਾ ਨਹੀਂ ਕਹਿੰਦਾ ਬਾਈ ਕੋਈ ਲੋਰਮ ਲੋਰਮ ਪਾਉਣਾ ਪਊ ਕੁਛ।
ਹੂੰ।
ਉਹ ਤੁਸੀਂ ਦੇਖੋ ਵੀ ਇਹਦਾ ਹੀਲਾ ਕਰੋ ਯਾਰ, ਕੋਈ ਰੇਤਾ ਨਾ ਮਾਰੇ।
ਦੇਖਦੇ ਹਾਂ, ਕੋਈ ਨਾ ਆਪਾਂ ਕਰਦਾ ਕੋਈ ਨਾ।
ਕੱਢਦਾ ਭਈਆ ਵੀ ਭੱਜ ਗਿਆ ਬਰੇਤੀ ਕੱਢਦਾ ਕੱਢਦਾ ਖਾਲ ਚੋਂ ਸੀਰਾ ਤੇ ਟਰਾਲੀਆਂ ਇਕੱਲੇ ਬੰਦੇ ਨੂੰ ਕੱਢਣੀ ਸੌਖੀ ਨੇ, ਉਧਰੋਂ ਕਣਕ ਨੂੰ ਪਾਣੀ ਲਾਉਂਦੇ। ਕਹਿੰਦਾ ਲੈ ਕੇ ਚੱਕ ਕੇ ਸੀ ਬਰੇਤੀ। ਘਰ ਦੀ ਵੀ ਤੁਸੀਂ ਗਏ ਤੇ ਕਿਹਾ ਮੈਂ ਫੋਨ ਕਰਿਆ ਸੀ ਮਾਲੀ ਨੂੰ, ਮੈਂ ਤੋਰ ਦੇ ਹੋਰ ਉਹਨਾਂ ਦਾ ਵੀ ਫਸ ਗਿਆ ਸੀ ਉਰਾਂ ਕੋ- ਪਿੰਡ ਦੇ ਲਵੇ ਜੀ, ਉਹ ਮੇਰੇ ਸਹੁਰੇ ਨੇ ਉੱਥੇ।
ਹੂੰ। ਇੰਨੇ ਤਾਂ ਬਾਹਲੀ ਰਿਸ਼ਤੇ ਨੇ ਯਾਰ ਇਹਨਾਂ ਦੀਆਂ, ਲਾਲੀ ਕਹਿੰਦਾ।
ਮਾਲੀ ਕਿਆ?
ਹਾਂ।
ਲਾਲੀ ਨਹੀਂ, ਮਾਲੀ ਹੈ।
ਮਾਲੀ ਕੀਆਂ।
ਨਰਮ ਜਿਹਾ ਦਾੜੀ ਵਾਲਾ।
ਕਿੰਨਾ ਹੋ ਗਿਆ ਦੇਖੀ ਬਾਈ? ਆਜਾ ਬਾਈ, ਉਰੀ ਆਜਾ, ਤੂੰ ਵੀ ਦੇਖ ਲੈ।
ਕੋਈ ਨਾ ਕੋਈ ਨਾ, ਤੂੰ ਦੇਖ।
ਨਾ ਨਾ, ਦੇਖ ਲੈ, ਤੈਨੂੰ ਵੀ ਪਤਾ ਲੱਗਣਾ ਚਾਹੀਦਾ ਕੀ ਹੋਇਆਗਾ।
ਮੈਨੂੰ ਕੀ ਪਤਾ ਹੁਣ।
ਆਦੇ ਸਾਹਮਣੇ ਤਾਂ ਦਿੰਦਾ ਬਾਈ।
ਆ ਗਿਆ, ਕੀ ਹੋਇਆ?
ਹਲੇ ਤਾਂ ਕਾਹਨੂੰ ਆਇਆ, ਹਲੇ ਤਾਂ ਪਾਣੀ ਆਏਗਾ। ਕਿੰਨਾ ਹੋ ਗਿਆ ਬਾਈ?
ਚਾਲੀ।
ਇੱਕ ਸੌ ਚਾਲੀ ਤੇ ਪਾਣੀ ਆ ਗਿਆ ਇਹ। ਚੱਲ ਜਾਣ ਦੇ।
ਪਾਣੀ ਇੱਕ ਸੌ ਚਾਲੀ ਤੇ ਆ ਉਰੇ ਯਾਰ, ਨਾਲੇ ਮਿਸਤਰੀ ਜੇ ਕਹੀ ਜਾਂਦੇ ਡੇਢ ਸੌ ਤੇ ਆ।
ਹਾਂ ਬਈ, ਇੱਕ ਸੌ ਚਾਲੀ ਤੇ ਆ ਤੇਰਾ। ਕੋਈ ਡਲੀ ਡੁਲੀ ਮਾਰਦਾ ਹੋਵੇ।
ਕੁਛ ਨਹੀਂ ਮਾਰਦਾ ਯਾਰ।
ਪੰਜ ਉਹ ਡੱਡੂ ਜਿਹਾ ਥੱਲੇ ਜਾਈ ਜਾਂਦਾ, ਉਹ ਵੀ ਪੱਚੀ ਫੁੱਟ ਲੰਘ ਗਿਆ ਥੱਲੇ, ਉਹ ਜਾਂਦਾ ਭੱਜਿਆ। ਮਰੂ ਪੈਂਦਾ ਯਾਰ, ਬਹੁਤ ਥੱਲੇ ਲੰਘ ਗਿਆ ਪੈਂਦਾ ਯਾਰ, ਇਹ ਮਰੂ ਮੇਰੇ ਵਾਲਾ
ਡੱਡੂ ਵੀ ਆ ਵਿੱਚ, ਉਹ ਭਾਂ ਦਾ ਖੱਲ ਪੱਕੀ ਹੋਵੇ। ਲੈ ਇਹ ਕੀ ਮਰਨਾਗਾ।
ਮਰ ਜੂ ਬਈ। ਥੱਲੇ ਵਾਲਾ ਥੱਲੇ ਜਾਈ ਜਾਂਦਾ ਇਹ ਕੈਮਰੇ ਵਾਲਾ।
ਉਹ ਕੈਮਰੇ ਤੋਂ ਡਰਦਾ ਡਰਦਾ ਮੇਰੇ ਹਿਸਾਬ ਦਾ ਡੱਡੂ ਵੀ ਮਾਰ ਕੇ ਜਾਉਂਗੇ ਸਾਡਾ, ਮੈਨੂੰ ਲੱਗਦਾ। ਫਿਰ ਤਾਂ ਰੱਖਿਆ ਸੀ ਸਪੈਸ਼ਲ।
ਨਾ ਡੱਡੂ ਤਾਂ ਹੋਰ ਛੱਡ ਜਾਂਗੇ ਅਸੀਂ, ਸੱਪ ਦੇ ਗੋਹ ਫੜੀ ਦੀ ਅਸੀਂ ਉਹ ਛੱਡ ਜਾਂਗੇ। ਜਦੋਂ ਚਲਾਤੀ ਮੋਟਰ ਤੋਂ ਬਾਅਦ ਕਿੰਨੇ ਟਾਈਮ ਬਾਅਦ ਰੇਤਾ ਚੱਕਦੀ ਹੈ ਇਹ? ਇੱਕ ਮਿੰਟ, ਦੋ ਮਿੰਟ, ਤਿੰਨ ਮਿੰਟ, ਦਸ ਮਿੰਟਾਂ ਬਾਅਦ।
ਦਸ ਦੋ ਤਿੰਨ ਮਿੰਟ ਬਾਅਦ, ਦੋ ਤਿੰਨ ਮਿੰਟਾਂ ਬਾਅਦ ਹੀ ਚੱਕ ਲੈਂਦੀ ਆ।
ਠੀਕ ਆ,
ਕਿੰਨਾ ਟਾਈਮ ਲੱਗ ਜਾਂਦਾ ਇਹਨੂੰ?
ਬਸ ਹੋ ਗਿਆ। ਇੰਨਾ ਕਿੰਨਾ ਟਾਈਮ ਲੱਗਣਾ ਤੇ
ਇਹੀ ਕੰਮ ਕਰਦੇ ਤੁਸੀਂ ਕਿ ਹੋਰ ਵੀ ਕੰਮ ਕਰਦੇ ਕੋਈ?
ਇਹੀ ਕੰਮ ਆ, ਬੋਰਾਂ ਦੀ ਰਿਪੇਅਰ ਦਾ ਕੰਮ ਆ ਆਪਣੇ ਕੋਲ ਤਾਂ ਇਕੱਲਾ, ਜਾਂ ਮੋਟਰਾਂ ਮੋਟਰਾਂ ਕੱਢਦੇ ਆ
ਫਸੀ ਹੋਈ
ਫਸੀ ਹੋਈ, ਜਾਂ ਬੋਰਾਂ ਦੇ ਪੈਂਚਰ ਲਾਉਂਦੇ ਆ।
ਚਾਹ ਲਿਆਵਾਂ?
ਕਾਫੀ ਲੋੜ ਕੰਮ ਉਲਝਣ ਦਾ ਨਹੀਂ ਜਿੱਦੀ। ਅਸੀਂ ਇੱਧਰ ਬਾਹਰ ਗਏ ਹੋਏ ਸੀ ਕੰਮ ਕਰਨ, ਇੱਧਰ ਹਿਮਾਚਲ 'ਚ।
ਉਹ ਇਹ ਚ ਫਟਕੜੀ ਜੀ ਪਾ ਗਿਆ ਸੀ।
ਉੱਪਰ ਕਰੀ,
ਚਲ
ਥੱਲੇ ਕਰ ਆ,
ਚੈੱਕ ਕਰ ਰਹੇ ਨੇ ਹਲੇ, ਦੇਖਦੇ ਆ, ਕੈਮਰਾ ਜਿਹਾ ਲਾ ਰੱਖਿਆ।
ਥੱਲੇ ਕਰ ਆ। ਕਿੰਨਾ ਹੋ ਗਿਆ ਉਰੇ?
ਹੋ ਗਿਆ ਤੇਰਾ ਦੋ ਸੌ ਪੱਚੀ ਫੁੱਟ।
ਦੋ ਸੌ ਪੱਚੀ। ਚੱਲ ਜਾਣ ਦੇ,
ਚੱਲਣ ਦੇ, ਜਾਣ ਦੇ।
ਜਾਣ ਦੇ, ਜਾਣ ਦੇ, ਜਾਣ ਦੇ। ਹੁਣ ਦੋ ਸੌ ਪੱਚੀ ਤੇ ਕਰਤੀ ਮੋਟਰ ਬਾਈ।
ਹੈਂ,
ਮੋਟਰ ਕਿੰਨੇ ਤੇ ਚੱਲਦੀ ਹੈ? ਦੋ ਸੌ ਪੱਚੀ ਤੇ ਚੱਲਦੀ ਆ ਹੁਣ।
ਇੱਕ ਸੌ ਨੱਬੇ ਤੇ।
ਨਾਲ ਕਹਿੰਦਾ ਦੋ ਡਰਾਈਵੀਆਂ ਵਧਾਤੀਆਂ
ਉਹ ਬਾਈ ਸਮਝਿਆ ਨਹੀਂ ਤੂੰ ਯਾਰ, ਜਦ ਪਾਈ ਆ ਉਹ
ਉਰੇ। ਫਿਰ ਪਹਿਲਾਂ ਚਲਾਈ ਹੋਣੀ ਮੋਟਰ, ਉਰੇ ਚੱਲੀ ਹੋਈ ਆ।
ਹੈ
ਪਹਿਲਾਂ ਚਲਾਈ ਹੋਣੀ ਜਦੋਂ ਬੋਰ ਲੱਗੇਗਾ ਕੈਵਿਟੀ ਵਾਲੀ ਸਾ
ਨਹੀਂ, ਉਦੋਂ ਨਾ ਚਲਾਈ ਹੋਵੇ, ਕੀ ਹੁੰਦਾ ਉਹ ਪ੍ਰੈਸ਼ਰ ਵੇਲੇ।
ਕੰਮ ਜਨਰੇਟਰ ਤੇ, ਉਦੋਂ ਚੱਲੀ ਹੋਈ ਆ।
ਹਾਂ, ਵਾਢਾ ਪੈ ਜਾਂਦਾ ਉੱਥੇ।
ਹੋਰ ਉਹ ਬੌਲਾਂ ਦੇ ਉਹ ਬਣ ਜਾਂਦੇ ਨੇ, ਤੱਕ ਬਣ ਜਾਂਦੇ ਨੇ ਸਭ ਦੀਆਂ।
ਜਿਹੜਾ ਫੋਨ ਜਿਹਦੇ ਫੋਨ ਕਰਦੇ ਤੇਰਾ ਨੰਬਰ ਆ ਇਹ?
ਹਾਂਜੀ।
ਕੀ ਕਹਿੰਦੀ ਗਾ? ਕਾਹਨੂੰ ਯਾਰ ਵਾਤਾਵਰਨ ਖਰਾਬ ਕਰਦੇ ਹੋ ਬਾਅਦ ਤਾਂ ਵਿੱਚ ਜਾਨਵਰ ਫੂਕੋਗੇ, ਟਟੀਰੀਆਂ ਦੇ ਜਾਨਵਰ ਹੋਰ ਵਿਚਾਰੇ ਆਂਡੇ ਹੁੰਦੇ।
ਵਿੱਚ ਹੀ ਬਾਤ।
ਦੇਖ ਲਾਂਗੇ ਪਿਛਲੇ ਪੈਰ ਜੇ। ਇੱਧਰ ਤਾਂ ਫੂਕ ਹੈ ਬਹਾਦਰ ਕੇ, ਤੂੰ ਲਾ ਦੇ ਪਰਾਂ ਇੱਥੇ ਦੇ ਕੇ ਜਿਹੜਾ ਤੂੜੀ ਦਾ ਭਰ ਰਹੇ ਨੇ ਟਰੱਕ। ਗੱਲ ਤਾਂ ਸੁਣ ਲੈ, ਉਹ ਸਲੀਮ ਭਈਏ ਨੇ ਮੇਰੇ ਤਾਂ ਮਿੰਟ ਮਿੰਟ ਕਿਹੜਾ ਬਣਾਈ ਰੱਖਿਆ ਸਾਰਾ ਕੁਝ, ਹੋਰ ਕੀ ਰਹਿ ਗਿਆ ਮਗਰ ਜਿਹੜਾ ਹੁਣ। ਚੱਲ ਪਿਛਲੇ ਪੈਰ ਤੇ ਮੈਂ ਮਾਰ ਲੂੰ ਫੋਨ ਤੈਨੂੰ।
ਤਾਂ ਹੈ ਨਹੀਂ ਠੀਕ ਹੈ। ਉਹਨਾਂ ਦੀ ਕਿਤਾ। ਕਿੰਨਾ ਹੋ ਗਿਆ ਸੇਵਕਾ?
ਹਾਂ। ਕੌਣ?
ਤਿੰਨ ਸੌ ਦੇ ਲਓ ਹੈ, ਤਿੰਨ ਸੌ ਵੀਹ ਚੱਲੇ।
ਉਹ ਮੇਰੇ ਬਾਹਰ ਦਾ ਜਿਹੜਾ ਇਹਦਾ ਪੜਾਕਾ ਮਾਰ ਗਿਆ ਵਿੱਚ ਉਹਦਾ। ਉਹਦੇ ਸਲਾਹ ਕਿਸੇ ਦੀ ਮੈਂ ਅੱਗ ਲਾਉਣ ਦਾ ਬੜੇ ਬਾਹਰ ਹੋ ਜਾਂਦਾ। ਉਹ ਉਹਨੇ ਤੇ ਲਾ ਸਾਰਿਆਂ ਨੇ ਉਹਦਾ ਕੈਮਰਾ ਜਿਹਾ ਸਟਾਇਆ ਯਾਰ ਉਹ
ਹੌਲੀ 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 ਚੱਲ। ਕਿੰਨਾ ਹੋ ਗਿਆ? ਤਿੰਨ ਸੌ ਪੰਤਾਲੀ। ਆ ਜਾ ਬਾਈ, ਉੱਪਰ ਕਰੀ ਮਾੜਾ ਜਿਹਾ। ਤਿੰਨ ਸੌ ਪੰਤਾਲੀ ਪਿਆ ਪਿਆ ਚ।
ਅੱਛਾ।
ਪੈਂਤੀ ਤਿੰਨ ਸੌ ਉੱਪਰ ਆ ਤੱਕ ਪਿਆ ਪਿਆ ਹੋਇਆ ਆਪਣਾ ਇਹ ਆ ਥੱਲੇ।
ਹਾਂ। ਹੂੰ ਆ ਸਾਲ ਆ ਗਿਆ।
ਹੂੰ।
ਰੇਤਾ ਕਿੱਥੋਂ ਲੈਂਦਾ ਫਿਰ ਇਹ?
ਹੈਲੋ।
ਦੇਖਦਾ ਦਿੱਤਾ ਵੀ ਜਾਣ ਦੇ ਥੱਲੇ ਬਾਈ,
ਹੈਲੋ, ਅਸੀਂ ਬਡਰੁੱਖਾਂ ਬਾਗੇ ਦੀ ਕੈਮਰਾ ਮਾਰਨਾ।
ਜਾਣ ਦੇ। ਰੋਕਾ। ਕਿੰਨਾ ਹੋ ਗਿਆ?
ਹਾਂ ਦੀਪੂ,
ਉਹ ਚੈੱਕ ਦੇਣਾ ਉਹ ਜ਼ਬਾਨ।
ਦੇਖ ਲੈ, ਜੇ ਉਰੋਂ ਘਰੋਂ ਲੈ ਜਾਣਾ ਘਰੋਂ ਲੈ ਜਾਓ।
ਮਾੜਾ ਉਹਨੂੰ ਕਿਹੋ ਵੀ ਭਰ ਕੇ ਰੱਖੂਗਾ ਉਹ ਜਲੇਬੀ, ਫਿਰ ਆ ਜਾਣਗੀਆਂ ਦੋ ਵਿੱਚ ਦੀ।
ਤੂੰ ਮੈਂ ਉਰੇ ਆ ਆਪਣਾ ਖੇਤ ਨਹੀਂ ਹੈਗਾ ਪ੍ਰਗਟ ਜਾਣ ਦਾ, ਉੱਥੇ ਭੇਜ ਦੇ, ਮੈਂ ਨਾਲ ਹੀ ਵਗ ਜੂ ਘਰੇ।
ਬਸ।
ਮੈਨੂੰ ਦੇ- ਦੇ ਕੇ ਤੋਰ ਦੂੰ।
ਸਾਢੇ ਤਿੰਨ ਸੌ।
ਆ ਜਿੱਥੇ ਆ ਮਨਜੀਤ ਕੇ ਖੇਤਾਂ ਲਵੇ।
ਕਿਹੜੀ ਬੈਂਕ ਦਾ ਹੈ?
ਆ ਪਿੰਡ ਵਾਲੀਆਂ ਕਿਹੜੀਆਂ ਹੁੰਦੀਆਂ ਨੇ?
ਯਾਰ ਸਿੱਧ ਬੈਂਕ।
ਹਾਂ, ਪੰਜਾਬ ਸਿੱਧ ਬੈਂਕ ਦਾ।
ਕਿਹੜੇ ਖੇਤ ਕੋਲ ਹੈ?
ਉਹ ਯਾਰ ਮਨਜੀਤ ਕੇ ਨਹੀਂ ਜਿਹੜੇ ਜਿੱਥੇ ਤੋਂ ਦਵਾਈ ਲੈਣ ਲੱਗੇ ਤੇ ਬਾਈਪਾਸ ਤੇ ਪੁਲ ਤੋਂ ਗਾਹਾਂ ਉੱਭਰ ਵਾਲੇ ਤੋਂ ਖੇਤ ਤਾਂ ਫੜਾ ਕੇ ਗਿਆ ਤੀ।
ਅੱਛਾ ਠੀਕ ਆ।
ਆ ਕੰਮ ਕਾਮਲ ਕੇ ਖੇਤਾਂ ਤੋਂ ਗਾਹਾਂ।
ਉੱਪਰ ਕਰੀ ਮਾੜਾ ਉੱਪਰ ਕਰ।
ਸਮਝ ਗਿਆ ਸਮਝ ਗਿਆ ਹੁਣ ਤਾਂ ਮੈਂ।
ਉੱਥੇ ਤੂੜੀ ਭਰਦਾ ਟਰੱਕ, ਆ ਜਾ ਉੱਥੇ ਆ ਜਾ, ਛੇਤੀ ਕਰ।
ਕਰੀ ਉੱਪਰ। ਚੱਲ ਚੱਲ।
ਇਹ ਸਾਲਾ ਬਈ।
ਥੱਲੇ ਕਰ ਮੜਾ ਜਾ। ਆ ਸੱਲ ਚੱਲ ਪਈ ਉਰੋਂ।
ਹੂੰ, ਇੱਥੋਂ ਲੈਂਦਾ ਹੋਊ ਕੇਰਾ ਭੈਣ ਦਾ ਬੰਦਾ ਦਾ, ਆਹ ਦੇ ਉੱਪਰ ਗਲੀਆਂ ਜੀਆਂ।
ਸਾਰੇ ਹੀ ਸਾਢੇ ਤਿੰਨ ਸੌ ਹੈ ਤੇਰਾ ਬੋਰੇ।
ਹੂੰ, ਨਾ ਸਾਢੇ ਤਿੰਨ ਸੌ ਤਾਂ ਪੱਕਾ ਹੋਊ।
ਪੰਤਾਲੀ।
ਤਿੰਨ ਸੌ ਪੰਤਾਲੀ ਪੱਕਾ ਜੀ।
ਤਿੰਨ ਸੌ ਪੰਤਾਲੀ।
ਸੱਲ ਕਿੰਨਾ?
ਸੱਲ ਹੈਗਾ ਪੰਜ ਫੁੱਟ।
ਬਸ।
ਬਸ।
ਇਹਦਾ ਰੇਤੇ ਦਾ ਭਰਿਆ ਹੋਇਆ ਯਾਰ ਫਿਰ ਸੱਲ।
ਪਾਣੀ ਤਾਂ ਆਉਂਦਾ ਬਾਈ ਸੀਡਾ ਵਾਲਾ ਉੱਥੇ, ਪਾਣੀ ਉੱਥੋਂ ਬਣਾਇਆ ਉੱਪਰੋਂ ਇਹ। ਪਾਣੀ ਤਾਂ ਵਧੀਆ ਹੋਊ ਫਸਲ ਵਾਸਤੇ ਤਾਂ।
ਪਾਣੀ ਦਾ ਵਧੀਆ ਇੱਕ ਨੰਬਰ ਹੈ।
ਬਸ ਫਿਰ ਕੋਈ ਨਾ।
ਪਾਣੀ ਹੈ ਵੀ ਬਹੁਤ ਆ ਬੋਰ ਚ। ਪੰਜ ਫੁੱਟ ਕਿਵੇਂ ਕੱਢੀ ਜਾਊ ਪਾਂਡੂ ਪਾਣੀ?
ਉੱਪਰ ਬਾਈ ਯਾਰ ਸੱਪੜੀ ਹੁੰਦੀ ਆ ਤਾਂ ਫੁੱਟ ਦੀ ਸੱਪੜੀ ਆ, ਤੇਰੇ ਸਾਹਮਣੇ ਹੁਣ ਦਿਖਾ ਦਿੰਨਾ। ਉੱਪਰ ਕਰੀ ਮਾੜਾ ਜਿਹਾ। ਥੱਲੇ ਕਰ, ਥੱਲੇ ਕਰ, ਥੱਲੇ।
ਐਂ ਦਾ
ਆਖਰੇ ਆ ਗਿਆ ਪੱਕਾ ਪੈਪਾ।
ਹਾਂ, ਮੈਂ ਕਹਿਣਾ ਵੀ ਇਹਦੇ ਲਵੋ ਤਾਂ ਨਹੀਂ ਝਰਦਾ।
ਕਿਤੇ ਨਹੀਂ ਕਰਦਾ ਉਹ, ਤੈਨੂੰ ਮੈਂ ਕੀ ਗੱਲ ਹੈ।
ਹੂੰ।
ਹੋਰ ਜਾਊ ਉਰੇ ਵੀਹ ਪੰਦਰਾਂ ਹੋਰ ਆ।
ਪੱਚੀ ਤੇ ਆ।
ਫਿਰ ਫੁੱਟ ਆਊਗਾ ਪਾਂਡੂ।
ਉਹ ਭੈਣ ਦੇ ਪੈਸੇ ਲੈ ਕੇ ਬੋਰ ਵਾਲੇ।
ਐ ਨਹੀਂ ਹੁੰਦਾ ਬਾਈ ਯਾਰ, ਇਹਦੇ 'ਚ ਸੀੜਾ ਪੈ ਗਿਆ। ਰੇਤਾ ਜਿਹੜਾ ਜਿਹੜਾ ਰੇਤਾ ਦੂਜਾ ਬਰੀਕ ਹੁੰਦਾ ਹੈਗਾ, ਇੱਕ ਹੁੰਦਾ ਮੋਟਾ ਰੇਤਾ ਥੱਲੇ ਆਉਂਦਾ ਹੈ, ਉਹ ਨਹੀਂ ਹੈਗਾ ਜਿਹੜਾ ਤੇਰੀ ਪਹਿਲਾਂ ਚੱਕਦੀ ਤੀ, ਉਹ ਰੇਤਾ ਨਹੀਂ ਹੈਗਾ, ਦੂਜਾ ਹੈਗਾ। ਇਹ ਸੀੜੇ ਤੇ ਖੜਾ ਹੋਇਆ ਬੋਰ ਤੇਰਾ। ਪਹਿਲਾਂ ਵੀ ਰੇਤਾ ਚੱਕਣ ਚੱਲਦੀ ਤੀ, ਚੱਕਦੀ ਤੀ ਥੋੜਾ ਜਿਹਾ ਰੇਤਾ।
ਕਦੇ ਕਦੇ ਚੱਕਦੀ ਸੀ ਮਾੜਾ ਮੋਟਾ।
ਕਿਤੇ ਕਿਤੇ ਚੱਕਦੀ ਤੀ, ਬਸ ਉਹੀ ਹੈ। ਕਰੀ ਥੱਲੇ।
ਹੁਣ ਇਦੋਂ ਗਾਹਾਂ ਬੁੱਕ ਫਿਰ ਸੱਲ ਮਾਰਨਾ ਪਊ।
ਹਾਂ, ਜੇ ਬੁੱਕੀਆਂ ਲਾ ਕੇ ਵਿਹਲਾ ਕਰਕੇ ਸਾਰਾ, ਦਸ ਹੈ, ਪੰਦਰਾਂ, ਵੀਹ ਹੈ, ਚੇਦੀ ਪੰਜਾਹ ਫੁੱਟ ਹੈ, ਸਾਰਾ ਵਿਹਲਾ ਕਰਕੇ ਕਲੀਅਰ।
ਹੂੰ। ਪਾਂਡੂ ਜਾਣੀ।
ਪਾਂਡੂ।
ਹੂੰ।
ਇਹ ਪਾਣੀ ਜਿਹੜਾ ਜਿੱਥੇ ਹੁਣ ਆ ਰੇਤਾ ਥੱਲੇ ਕਰੀ ਬਾਈ, ਜਿਹੜੀ ਹੁਣ ਆਹ ਚੀਜ਼ ਹੈ, ਆ ਇਹਦੇ ਵੀ ਤੇਰੇ ਬੋਕੀਆਂ ਲਾਵਾਂਗੇ ਆਪਾਂ।
ਹੂੰ। ਹਾਂ, ਇਹ ਥੱਲਾ ਆ ਗਿਆ ਜਾਣੀ।
ਥੱਲਾ ਨਹੀਂ ਹੈਗਾ ਬਾਈ ਇਹ।
ਅੱਛਾ, ਚੌੜਾ ਕਰਨਾ ਪਊ।
ਇਹਦਾ ਪੰਤਾਲੀ ਆ ਤੱਕ ਜਾਣਦੇ ਬਾਈ, ਥੱਲੇ ਆ ਜਾਂਦਾ ਥੱਲੇ।
ਹੂੰ।
ਆਹ ਪਾਂਡੂ ਖੜਾ ਆਲੇ ਦੁਆਲੇ ਚਾਰੇ ਪਾਸੇ।
ਹੂੰ, ਹੂੰ, ਆਹੀ ਬੱਟੀਆਂ ਹੀ ਆਉਂਦੀਆਂ ਨਾਲ ਦੁਆਲੇ ਦੀਆਂ।
ਆਹ ਤੇਰਾ ਆ ਗਿਆ ਸੱਲ। ਆ ਆ ਗਈਆਂ ਦੀ ਬੱਟੀਆਂ ਜਿਹੀਆਂ ਆਉਂਦੀਆਂ ਨੇ। ਆਹ ਤੇਰਾ ਸੀੜਾ ਹੈਗਾ, ਇਹ ਸੱਪੜੀ ਨਹੀਂ ਹੈਗੀ। ਸੱਪੜੀ ਹੁੰਦੀ ਹੈ ਘੱਟੋ ਘੱਟ ਢਾਈ ਤਿੰਨ ਫੁੱਟ ਦੀ, ਦੋ ਫੁੱਟ ਦੀ ਸੱਪੜੀ ਹੁੰਦੀ ਹੈ।
ਅੱਛਾ।
ਇਹ ਹੈਗਾ ਘੇਰਾ ਲੈਤਾ ਹੈ, ਸੀੜੇ ਦਾ ਪਾਣੀ ਹੈ। ਇਹ ਤਾਂ ਹੀ ਰੇਤਾ ਵਧੀ ਜਾਊਗਾ, ਇਹਦਾ ਘਟਦਾ ਨਹੀਂ ਕਿਤੇ। ਸਭ ਮਨ ਮਰਜ਼ੀ ਨਾਲ ਸਾਡੇ ਜੇ ਸਾਡੇ ਜੇ ਨਹੀਂ ਨਾ ਸਾਡੇ ਨਾ ਹੀ ਸਾਡੇ।
ਇਹਦਾ ਹੀਲਾ ਫਿਰ?
ਹੀਲਾ ਇਹ ਆਪਾਂ ਨੂੰ ਵਿਹਲਾ ਕਰਨਾ ਪਊ, ਵਿਹਲਾ ਕਰਕੇ ਸਾਰਾ ਸੱਲ 'ਚ ਪਾਈਪ ਪਾਉਣਾ ਪਊਗਾ।
ਕੈ ਫੁੱਟ ਪਾਇਪ ਜਿੰਨਾ ਸੱਲ ਜਾਊ?
ਹਾਂ, ਜਿੰਨਾ ਸੱਲ ਜਾਊਗਾ ਉਨਾ ਪਾਈਪ ਪਾਉਣਾ ਪਊਗਾ। ਉਹ ਤੋਂ ਬਾਅਦ ਜਨਰੇਟਰ ਲਾਉਣਾ ਪਊਗਾ ਇੱਥੇ ਆਪਾਂ ਨੂੰ।
ਖਾਲੀ ਕਰਨਾ ਪਊ।
ਖਾਲੀ ਕਰਨਾ ਪਊਗਾ ਜਨਰੇਟਰ ਲਾ ਕੇ।
ਮਾਰਾਂ ਫੋਨ ਤੈਨੂੰ।
ਸੋ ਲਓ ਜੀ, ਫਾਈਨਲੀ ਕੈਮਰਾ ਆਪਣਾ ਵੱਜ ਚੁੱਕਿਆ ਹੈਗਾ ਤੇ ਹੁਣ ਆਪਾਂ ਆਪਣਾ ਕੈਮਰਾ ਕੂਮਰਾ ਬਾਹਰੇ ਕੱਢਾਂਗੇ ਤੇ ਬਾਹਰੇ ਕੱਢ ਕੇ ਤੁਹਾਡੀ ਕਰਾਉਣੇ ਮਿਸਤਰੀ ਨਾਲ ਗੱਲ ਵੀ ਕੀ ਡਿਟੇਲ ਆ ਬੋਰ ਦੀ।
ਜੀ, ਅਸੀਂ ਪਿੰਡ ਦੀ ਅੱਜ ਆਪਣਾ ਬਡਰੁੱਖਾਂ ਜੀ, ਜਸਵਿੰਦਰ ਸਿੰਘ ਦੇ ਬਾਈ ਦੇ ਬੋਰ ਮਾਰਦਾ ਤਾਂ ਤਕਰੀਬਨ ਸੱਤ ਅੱਠ ਟਰੇਲੀਆਂ ਕੱਢਤੀ ਤੇ ਪੱਥਰ ਵਾਲਾ ਬੋਰ ਤੇ ਇਹ ਆਪਣਾ ਹੁਣ ਬੋਰ ਚੈੱਕ ਕਰੇਗਾ ਤੇ ਜੇ ਉਹ ਕੈਮਰੇ ਨਾਲ ਤਾਂ ਇਹ ਚ ਮੰਨ ਲਓ ਇੱਕ ਸੌ ਚਾਲੀ ਫੁੱਟ ਤੇ ਵਾਟਰ ਲੈਵਲ ਹੈ, ਪਾਣੀ ਲੈਵਲ ਹੈ ਜਿਹੜਾ ਇੱਕ ਸੌ ਚਾਲੀ ਫੁੱਟ ਤੇ ਹੈਗਾ ਤੇ ਇੱਕ ਸੌ ਪੰਤਾਲੀ ਫੁੱਟ ਦੇ ਵਿੱਚ ਪੱਕਾ ਹੋਇਆ ਹੈ।
ਠੀਕ।
ਉਸ ਤੋਂ ਬਾਅਦ ਪੰਜ ਦੇ ਵਿੱਚ ਹੈ
ਠੀਕ ਹੈ।
ਉਹ ਆਪਾਂ ਨੇ ਵਿਹਲਾ ਕਰਕੇ ਮੰਨ ਲਓ ਬੋਰ ਜਮਾ ਕੰਪਲੀਟ ਕਰਨੀ ਨਾਲ ਗੱਲ ਹੋ ਗਈ, ਤਕਰੀਬਨ ਚਾਰ ਦਿਨਾਂ ਦੇ ਵਿੱਚ ਇਹਦਾ ਬਾਈ ਦਾ ਕਰ ਦਾਂਗੇ।
ਠੀਕ।
ਹੋਰ ਕੋਈ ਕੰਮ ਕਰਾਉਣਾ ਹੋਵੇ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ। ਮੇਰਾ ਨਾਮ ਹੈ ਮੁਖਤਿਆਰ, ਪਿੰਡ ਨਮੋਲ, ਜ਼ਿਲ੍ਹਾ ਸੰਗਰੂਰ।
ਠੀਕ ਹੈ।
ਮੋਬਾਈਲ ਨੰਬਰ ਹੈਗਾ ਸਤਾਨਵੇਂ ਅੱਠ ਸਤਾਰਾਂ ਚੁਰੰਜਾ ਚਾਰ ਨੱਬੇ।
ਠੀਕ।
ਬਾਕੀ ਸਾਡਾ YouTube ਤੇ ਚੈਨਲ ਬਣਿਆ ਹੋਇਆ, ਇਹਦੇ ਨੂੰ ਸਬਸਕ੍ਰਾਈਬ। ਧੰਨਵਾਦ ਜੀ।